ਅਗਲੀ ਖਬਰ ਦੇ ਵੱਲ ਵਧੀਏ ਤੇ ਰੁਖ ਕਰੀਏ ਆਪਣੇ ਗੁਆਂਢੀ ਮੁਲਕ ਕੈਨੇਡਾ ਦਾ। ਕੈਨੇਡਾ ਦੇ ਵਿੱਚ ਆਪਣੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਈਚਾਰਾ ਰਹਿੰਦਾ ਤੇ ਉੱਥੋਂ ਦੀ ਇਕਨੋਮੀ ਦੇ ਨਾਲ ਆਪਾਂ ਵਾਹ ਵਾਸਤਾ ਹੁੰਦੇ ਰਹਿੰਦੇ ਹਾਂ। ਆਪਾਂ ਨੂੰ ਉੱਥੋਂ ਦੇ ਹਾਲਾਤਾਂ ਦੇ ਬਾਰੇ ਲਗਾਤਾਰ ਪਤਾ ਲੱਗਦਾ ਰਹਿੰਦਾ ਕਿ ਕਿਵੇਂ ਸਾਡੇ ਜਿਹੜੇ ਵਿਦਿਆਰਥੀ ਨੇ, ਸਾਡੇ ਜਿਹੜੇ ਯੰਗਸਟਰ ਨੇ, ਅ, ਸਾਡੀ ਨੌਜਵਾਨ ਪੀੜ੍ਹੀ ਆ, ਉਹ ਕੈਨੇਡਾ ਦੇ ਵਿੱਚ ਸੁਨਹਿਰੇ ਸੁਪਨੇ ਲੈ ਕੇ ਤਾਂ ਆਉਂਦੀ ਹੈ, ਪਰ ਪਿਛਲੇ ਕੁਝ ਸਮੇਂ ਤੋਂ ਅ, ਕਿਉਂਕਿ ਸਾਰੇ ਹੀ ਦੇਸ਼ਾਂ ਦੀ ਜਿਹੜੀ ਆਰਥਿਕਤਾ ਕਰੋਨਾ ਤੋਂ ਬਾਅਦ ਉਹ ਨਹੀਂ ਰਹੀ ਜਿਹੜੀ ਪਹਿਲਾਂ ਸੀ। ਜੌਬ ਅਪਰਚੂਨਿਟੀਜ਼, ਜੌਬ ਨੌਕਰੀਆਂ ਦੇ ਮੌਕੇ ਪਹਿਲਾਂ ਵਾਂਗ ਨਹੀਂ ਰਹੇ ਤੇ ਇਸ ਕਰਕੇ ਆਪਾਂ ਦੇਖਦੇ ਹਾਂ ਕਿ ਕਈ ਵਾਰੀ ਇੱਕ ਜੌਬ ਦੇ ਲਈ ਵੀ ਵੱਡੀਆਂ ਵੱਡੀਆਂ ਲਾਈਨਾਂ ਕੈਨੇਡਾ ਦੇ ਵਿੱਚ ਵੀ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ ਆਪਾਂ ਨੂੰ। ਹੁਣ ਜਿਹੜੀ ਇੱਕ ਰਿਪੋਰਟ ਆਈ ਹੈ ਕੈਨੇਡਾ ਦੇ ਵਿੱਚ, ਕੈਨੇਡਾ ਦੀ ਇਕਨੋਮੀ ਦੇ ਬਾਰੇ, ਉਹ ਕਹਿੰਦੇ ਕਿ ਜਿਹੜਾ ਫਸਟ ਕੁਆਟਰ ਹੈ ਇਹਦੇ ਵਿੱਚ ਜੀਡੀਪੀ ਦੇ ਵਿੱਚ ਇੱਕ ਦਸ਼ਮਲਵ ਸੱਤ ਪਰਸੈਂਟ ਦਾ ਜਿਹੜਾ ਅ, ਇਜ਼ਾਫਾ ਉਹ ਹੁੰਦਾ ਦਿਖਾਈ ਦਿੱਤਾ। ਅ, ਜਿਹੜੀ ਸਟੈਟਿਕਸ ਕੈਨੇਡਾ ਅ, ਦੀ ਰਿਪੋਰਟ ਹੈ ਆਟਵਾ ਦੇ ਵਿੱਚ ਰਿਲੀਜ਼ ਕੀਤੀ ਗਈ ਸੀ, ਇਹਦੇ ਮੁਤਾਬਕ ਜਿਹੜਾ ਪਰ ਕਹਿੰਦੇ ਕਿ ਅ, ਇਜ਼ਾਫਾ ਹੋਇਆ, ਇਹ ਚੰਗੀ ਗੱਲ ਹੈ। ਚਲੋ ਇਹਦੇ ਤੇ ਜਿਹੜੇ ਪ੍ਰਭਾਵ ਆਉਣ ਵਾਲੇ ਕੁਆਟਰ ਦੇ ਵਿੱਚ ਜੇਕਰ ਇਹ ਜਾਰੀ ਰਹਿੰਦਾ ਤਾਂ ਜ਼ਰੂਰ ਮਿਲਣਗੇ। ਪਰ ਜਿਹੜਾ ਬਲੂਮਬਰਗ ਸਰਵੇ ਆ ਉਹ ਐਸਟੀਮੇਟ ਕਰ ਰਿਹਾ ਸੀਗਾ ਕਿ ਦੋ ਦਸ਼ਮਲਵ ਦੋ ਪਰਸੈਂਟ ਦਾ ਇਜ਼ਾਫਾ ਹੋਊਗਾ ਕੈਨੇਡਾ ਦੀ ਅ, ਜਿਹੜਾ ਜੀਡੀਪੀ ਦੇ ਵਿੱਚ ਪਹਿਲੇ ਕੁਆਟਰ ਦੇ ਵਿੱਚ, ਜਦ ਕਿ ਬੈਂਕ ਆਫ ਕੈਨੇਡਾ ਦੀਆਂ ਤਾਂ ਉਮੀਦਾਂ ਇਸ ਤੋਂ ਵੀ ਜ਼ਿਆਦਾ ਸੀਗੀਆਂ। ਬੈਂਕ ਆਫ ਕੈਨੇਡਾ ਮੰਨ ਕੇ ਚੱਲ ਰਿਹਾ ਸੀਗਾ ਕਿ ਦੋ ਪੁਆਇੰਟ ਅੱਠ ਪਰਸੈਂਟ ਦਾ ਇਜ਼ਾਫਾ ਦੇਖਣ ਨੂੰ ਮਿਲੂਗਾ, ਪਰ ਹੁਣ ਜਿਹੜੀ ਆ ਸਟੈਟਿਸਟਿਕਸ ਏਜੰਸੀ ਹੈ ਇਹਨੇ ਇਹ ਵੀ ਗੱਲ ਕਹੀ ਹੈ ਕਿ ਅਗਲਾ ਜਿਹੜਾ ਕੁਆਟਰ ਆ, ਜਿਹੜਾ ਫੋਰਥ ਕੁਆਟਰ ਆ ਜਾਂ ਜਿਹੜਾ ਦੂਜਾ ਕੁਆਟਰ ਹੋਊਗਾ, ਉਹਦੇ ਵਿੱਚ ਕੀ ਇਹ ਜਾਰੀ ਰਹਿੰਦੀ ਹੈ ਕਿ ਵਾਕਈ ਇਸ ਤਰੀਕੇ ਦਾ ਇਜ਼ਾਫਾ ਹੁੰਦਾ ਰਹਿੰਦਾ, ਤਾਂ ਉਸ ਤੋਂ ਬਾਅਦ ਹੀ ਫਿਰ ਕਿਸੇ ਜਿਹੜਾ ਕੰਸਟਰਕਟਿਵ ਏਜੰਡੇ ਤੇ ਜਾਂ ਕੰਸਟਰਕਟਿਵ ਅੰਦਾਜ਼ੇ ਤੇ ਪਹੁੰਚਿਆ ਜਾ ਸਕਦਾ। ਏਜੰਡਾ ਤਾਂ ਚਲੋ ਨਹੀਂ ਕਹਿ ਸਕਦੇ, ਪਰ ਫਿਰ ਵੀ ਉਹ ਕਹਿੰਦੇ ਕਿ ਅ, ਇਹਨੇ ਥੋੜ੍ਹੀ ਜਿਹੀ ਰਿਲੀਫ ਜ਼ਰੂਰ ਦਿੱਤੀ ਹੈ ਉਹਨਾਂ ਲੋਕਾਂ ਲਈ ਜਿਹੜੇ ਕੈਨੇਡਾ ਦੀ ਲਗਾਤਾਰ ਨਿੱਘਰਦੀ ਜਾ ਰਹੀ ਆਰਥਿਕਤਾ ਨੂੰ ਲੈ ਕੇ ਅ, ਜਿਹੜੇ ਅ, ਚਿੰਤਤ ਸੀਗੇ, ਜਿਨ੍ਹਾਂ ਦੇ ਵਿੱਚ ਚਿੰਤਾ ਦੇਖੀ ਜਾ ਰਹੀ ਸੀ। ਕਹਿੰਦੇ ਕਿ ਅ, ਪੱਚੀ ਬੇਸਿਕਸ ਪੁਆਇੰਟ ਨੇ ਬਲੂਮਬਰਗ ਸਰਵੇ ਨੇ ਜਿਹੜਾ ਐਕਸਪੈਕਟ ਕੀਤਾ ਸੀਗਾ, ਜਿਹਦੇ ਵਿੱਚ ਉਹ ਅ, ਕਰ ਰਹੇ ਸੀਗੇ ਦੋ ਪੁਆਇੰਟ ਦੋ ਦਾ ਇਜ਼ਾਫਾ। ਉਹ ਕਹਿੰਦੇ ਕਿ ਉਹਦੇ ਵਿੱਚ ਸਾਨੂੰ ਲੱਗਦਾ ਸੀਗਾ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲੱਗੂਗਾ ਕਿ ਅ, ਜਿਹੜਾ ਈਜ਼ੀ ਸਾਈਕਲ ਆ ਜਾਂ ਹੋਰ ਰੇਟ ਜਿਹੜੇ ਨੇ ਉਹ ਅਗਲੀ ਜੁਲਾਈ ਤੱਕ ਕਿਵੇਂ ਰਹਿੰਦੇ ਨੇ। ਅਸੀਂ ਪੱਚੀ ਕੁ ਪੁਆਇੰਟ ਸੀਗੇ ਜਿਨ੍ਹਾਂ ਦੇ ਉੱਤੇ ਸਾਨੂੰ ਇਹ ਸੀਗਾ ਕਿ ਇਹ ਸ਼ਾਇਦ ਇੱਥੋਂ ਤੱਕ ਚਲਾ ਜਾਊਗਾ, ਪਰ ਫਿਰ ਵੀ ਇੱਕ ਪੁਆਇੰਟ ਸੱਤ ਤੱਕ ਉਹ ਕਹਿੰਦੇ ਕਿ ਅ, ਇਹਦੇ ਨਾਲ ਸੈਟਿਸਫੈਕਸ਼ਨ ਤਾਂ ਨਹੀਂ ਆ ਰਹੀ, ਪਰ ਫਿਰ ਵੀ ਚਲੋ ਇੱਕ ਆਸ ਉਮੀਦ ਇੱਕ ਜ਼ਰੂਰ ਬੱਝੀ ਹੈ। ਜੀ।
ਜੀ, ਇਕਨੋਮੀ ਦੀ ਅ, ਗੱਲ ਕਰਦੇ ਜਾਈਏ ਤਾਂ ਇਨਫਲੇਸ਼ਨ ਘਟਣ ਵੱਲ ਦੇ ਸੰਕੇਤ ਆ ਰਹੇ ਨੇ।
ਜੀ।
ਨਵਾਂ ਡਾਟਾ ਜਿਹੜਾ ਇਹ ਸ਼ੋਅ ਕਰ ਰਿਹਾ ਆ, ਆਪਾਂ ਅਮਰੀਕਾ ਦੀ ਗੱਲ ਕਰ ਰਹੇ ਹਾਂ, ਯੂਐਸ ਇਕਨੋਮੀ ਦੀ, ਵੀ ਇਹਦੇ ਵਿੱਚ ਹੌਲੀ ਹੌਲੀ ਇਨਫਲੇਸ਼ਨ ਜਿਹੜੀ ਆ ਉਹ ਥੋੜੀ ਜਿਹੀ ਕੂਲ ਡਾਊਨ ਹੋ ਸਕਦੀ ਆ।
ਜੀ।
ਅਸਲ 'ਚ ਮੁੱਖ ਕਾਰਨ ਇਸ ਦੇ ਵਿੱਚ ਇਹ ਆ ਵੀ ਜਿਹੜਾ ਕੰਜ਼ਿਊਮਰ ਆ ਉਹ ਹੁਣ ਖਰਚਾ ਬਹੁਤ ਘੱਟ ਕਰ ਰਿਹਾ ਆ। ਜੀਡੀਪੀ ਦੇ ਬਾਬਤ ਯੂਐਸ ਦੀ ਇਕਨੋਮੀ ਜੋ ਪਹਿਲਾਂ ਕੁਆਟਰ ਵਨ ਦੇ ਵਿੱਚ ਸੋਚੀ ਗਈ ਸੀ, ਉਸ ਨਾਲੋਂ ਹੌਲੇ ਦਰਜੇ ਦੇ ਉੱਤੇ, ਸਲੋਵਰ ਪੇਸ ਦੇ ਉੱਤੇ ਜਿਹੜੀ ਉਹ ਗਰੋ ਜਿਹੜੀ ਉਹ ਕੀਤੀ ਆ, ਜੋ ਪਹਿਲੋਂ ਕਿਆਸ ਰਾਈਆਂ ਲਾਈਆਂ ਸੀਗੀਆਂ।
ਹੂੰ ਹੂੰ
ਪਹਿਲਾਂ ਇੱਕ ਪੁਆਇੰਟ ਛੇ ਪਰਸੈਂਟ ਗਰੋਥ ਜੀਡੀਪੀ ਦੇ ਵਿੱਚ ਮੰਨੀ ਗਈ ਸੀ, ਪਰ ਇਸ ਨੂੰ ਰਿਵਾਈਜ਼ ਕਰਕੇ ਹੁਣ ਇੱਕ ਪੁਆਇੰਟ ਤਿੰਨ ਪਰਸੈਂਟ ਦੇ ਉੱਤੇ ਅ, ਜਿਹੜਾ ਉਹ ਰੱਖਿਆ ਗਿਆ ਹੈਗਾ ਆ।
ਹੂੰ ਹੂੰ
ਸੋ ਹੁਣ ਪਿਛਲੇ ਲਾਸਟ ਸਾਲ ਦੇ ਜਿਹੜੇ ਅਖੀਰਲੇ ਚੌਥੇ ਕੁਆਟਰ ਦੇ ਵਿੱਚ ਉਹ ਤਿੰਨ ਪੁਆਇੰਟ ਚਾਰ ਪਰਸੈਂਟ ਜੀਡੀਪੀ ਵਧੀ ਸੀਗੀ, ਪਰ ਹੁਣ ਮਹਿਜ ਇੱਕ ਪੁਆਇੰਟ ਤਿੰਨ ਪਰਸੈਂਟ ਦੇ ਉੱਤੇ ਆਈ ਹੈ, ਯਾਨੀ ਕਿ ਇਕਨੋਮੀ ਥੋੜੀ ਸਲੋ ਡਾਊਨ ਹੋ ਰਹੀ ਆ। ਇਨਫਲੇਸ਼ਨ ਕੀ ਵਾਕਿਆ ਹੀ ਇਨਫ ਘਟ ਜਾਊਗੀ ਵੀ ਜਿਹੜੇ ਇੰਟਰਸਟ ਰੇਟ ਦੇ ਵਿੱਚ ਕੱਟਸ ਦੀ ਗੱਲ ਚੱਲ ਰਹੀ ਸੀ ਵੀ ਉਹ ਹੋਊਗੀ? ਪਰ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ, ਫੈਡ ਦੇ ਬਹੁਤ ਸਾਰੇ ਅਧਿਕਾਰੀਆਂ ਨੇ ਕਲੀਅਰਲੀ ਦੱਸਿਆ ਆ ਵੀ ਕਈ ਮਹੀਨਿਆਂ ਦੇ ਇਨਫਲੇਸ਼ਨ ਡਾਟੇ ਤੋਂ ਬਾਅਦ ਦੇ ਵਿੱਚ ਹੀ ਰੇਟ ਕੱਟਸ ਦੀ ਸੰਭਾਵਨਾ ਜਿਹੜੀ ਉਹ ਬਣੂਗੀ, ਤੇ ਜੇ ਬਾਈ ਚਾਂਸ ਇਨਫਲੇਸ਼ਨ ਫੇਰ ਵੱਧ ਗਈ ਤੇ ਰੇਟ ਵਧਾਏ ਵੀ ਜਾ ਸਕਦੇ ਆ। ਸੋ ਇਦਾਂ ਦਾ ਜਿਹੜਾ ਉਹਨਾਂ ਨੇ ਇਹ ਚੀਜ਼ ਜਿਹੜੀ ਉਹ ਦੱਸੀ ਆ। ਸੋ ਡੀਫਲੇਸ਼ਨ ਕਦੋਂ ਹੁੰਦੀ ਆ, ਕਦੋਂ ਮਹਿੰਗਾਈ ਜਿਹੜੀ ਆ ਉਹ ਟੁੱਟਦੀ ਆ, ਇਹ ਜਿਹੜੀ ਉਹ ਦੇਖਣ ਵਾਲੀ ਗੱਲ ਰਹੂਗੀ।
ਹਾਂਜੀ,
ਪਰ ਇਹ ਕਲੀਅਰਲੀ ਆਪਾਂ ਮੈਂ ਪਹਿਲਾਂ ਵੀ ਦੱਸ ਦਿੰਦਾ ਵੀ ਇਹ ਆંકੜਿਆਂ ਦਾ ਝੋਲ ਆ। ਇਹ ਜਿਹੜਾ ਹੁਣ ਆਪਾਂ ਪਿਛਲੇ ਸਾਲ ਦੇ ਮੁਕਾਬਲੇ ਸਾਰੀ ਇਨਫਲੇਸ਼ਨ ਡਾਟਾ ਜਿਹੜਾ ਉਹ ਆਪਾਂ ਦੇਖ ਰਹੇ ਆ, ਨਾ ਕਿ ਵੀਹ ਵੀਹ ਦੇ ਹਿਸਾਬ ਦੇ ਨਾਲ, ਜਦੋਂ ਪਹਿਲਾਂ ਹੀ ਜਿਹੜੇ ਪ੍ਰਾਈਸਿਸ ਸੀ ਉਹ ਕਦੀ ਨਹੀਂ ਆਉਣ ਵਾਲੇ। ਲੱਗਦਾ ਨਹੀਂ ਵੀ ਉਹ ਉਹ ਮਹਿੰਗਾਈ ਦੀ ਮਾਰ ਜਿਹੜੀ ਇੱਕ ਟਾਈਮ ਦੇ ਉੱਤੇ ਇਹ ਅਸਮਾਨ ਨੂੰ ਛੂ ਗਈ ਆ, ਉਹ ਮਾੜੀ ਮੋਟੀ ਭਾਵੇਂ ਥੱਲੇ ਆ ਜਾਵੇ ਤਾਂ ਆ ਜਾਵੇ, ਪਰ ਨਹੀਂ ਤਾਂ ਇਸ ਨੇ ਕੰਮ ਵੱਧਦਾ ਹੀ ਜਿਹੜਾ ਉਹ ਜਾਣਾ ਹੈਗਾ।
ਜੀ ਜੀ।